ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਸਾਡੇ ਇਸ ਚੈਨਲ ਤੇ ਰਿਸ਼ਤਿਆਂ ਦੀ ਐਡ ਵੀ ਲਗਵਾਈ ਜਾਂਦੀ ਆ, ਨਾਲ ਰਿਸ਼ਤੇ ਮੈਚ ਕਰਕੇ ਵੀ ਦਿੱਤੇ ਜਾਂਦੇ ਆ ਜੀ। ਰਿਸ਼ਤਾ ਹੈ ਜੀ ਦੋ ਹਜ਼ਾਰ ਛਪੰਜਾ ਫਾਈਲ ਨੰਬਰ। ਇਹ ਰਿਸ਼ਤਾ ਜੀ ਜ਼ਿਲ੍ਹਾ ਲੁਧਿਆਣਾ, ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਪਨੈਚ, ਡੇਟ ਆਫ ਬਰਥ ਪੰਦਰਾਂ ਨੌਂ ਉੱਨੀ ਸੌ ਸਤਾਨਵੇਂ, ਹਾਈਟ ਪੰਜ ਫੁੱਟ ਨੌਂ ਇੰਚ, ਯੋਗਤਾ ਗ੍ਰੈਜੂਏਸ਼ਨ ਅਕਾਲ ਯੂਨੀਵਰਸਿਟੀ ਤੋਂ ਮਨੋਵਿਗਿਆਨ, ਆਨਰਸ ਐਮਏ ਮਨੋਵਿਗਿਆਨ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੌਂਸਲਿੰਗ ਮਨੋਵਿਗਿਆਨ ਵਿੱਚ ਪੋਸਟ ਗ੍ਰੈਜੂਏਟ ਡਿਪਲੋਮਾ ਵਿਸ਼ੇਸ਼ਤਾ। ਹੁਣ ਮੁੰਡਾ ਟੀ ਐਸ ਐਸ ਤਕਨੀਕੀ ਸਹਾਇਤਾ ਸੇਵਾ ਪੰਜਾਬ ਪੁਲਿਸ ਵਿੱਚ ਸਰਕਾਰੀ ਨੌਕਰੀ ਕਰ ਰਿਹਾ ਹੈਗਾ। ਜ਼ਮੀਨ ਦੋ ਭਰਾਵਾਂ ਕੋਲ ਸੱਤ ਕਿੱਲੇ ਆ। ਪਰਿਵਾਰ ਦਾ ਅੰਮ੍ਰਿਤ ਛਕਿਆ ਹੋਇਆ। ਫੈਮਿਲੀ ਸਾਰੀ ਵੈਸ਼ਨੂ ਆ। ਮੁੰਡਾ ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਆ। ਵਧੀਆ ਸਰਕਾਰੀ ਨੌਕਰੀ ਕਰਦਾ ਹੈ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਸਰਕਾਰੀ ਫੀਲਡ ਵਿੱਚ ਜੌਬ ਕਰਦੀ ਹੋਵੇ, ਵਧੀਆ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਸੋਹਣੀ ਸੁਨੱਖੀ। ਪਹਿਲ ਟੀਚਰ ਲੜਕੀ ਨੂੰ ਤੇ ਬੈਂਕ ਲੜਕੀ ਨੂੰ ਆ। ਮੁੰਡਾ ਵਧੀਆ ਸੋਹਣਾ ਸੁਨੱਖਾ ਸਿੱਖ ਸਰਦਾਰ ਹੈ। ਕੁੜੀ ਦੀ ਕਾਸਟ ਜੱਟ ਸਿੱਖ ਹੋਵੇ, ਪਰਿਵਾਰ ਮਿਲਣ ਵਰਤਨਸਾਰ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ ਜੀ, ਸਕਰੀਨ ਤੇ ਲਾਲ ਪੱਟੀ ਤੇ ਦਿੱਤਾ ਹੋਇਆ ਪਰਿਵਾਰ ਦਾ ਨੰਬਰ, ਇਸ ਪਰਿਵਾਰ ਨਾਲ ਸੰਪਰਕ ਕਰਕੇ ਹੋਰ ਰਿਸ਼ਤੇ ਦੀ ਤੁਸੀਂ ਜਾਣਕਾਰੀ ਇਸ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਦੋ ਹਜ਼ਾਰ ਸਤਵੰਜਾ ਫਾਈਲ ਨੰਬਰ, ਜ਼ਿਲ੍ਹਾ ਬਰਨਾਲਾ, ਮੁੰਡੇ ਦੀ ਕਾਸਟ ਰਾਮਗੜ੍ਹੀਏ ਸਿੱਖ, ਗੋਤ ਜੰਡੂ, ਡੇਟ ਆਫ ਬਰਥ ਇੱਕ ਪੰਜ ਉੱਨੀ ਸੌ ਪਚਾਨਵੇਂ, status P R Ontario, study B C A, height ਪੰਜ ਫੁੱਟ ਗਿਆਰਾਂ inch, work financial advisor, family ਚ parents in Canada, one brother India। ਮੁੰਡਾ ਵਧੀਆ ਸੋਹਣਾ ਸੁਨੱਖਾ ਗਾ। ਫੈਮਿਲੀ ਸਾਰੀ ਵੈਸ਼ਨੂ ਆ। ਪਰਿਵਾਰ ਪਰਿਵਾਰ 'ਚ ਸਾਰੀ ਫੈਮਿਲੀ ਦਾ ਅੰਮ੍ਰਿਤ ਛਕਿਆ ਹੋਇਆ ਹੈਗਾ। ਬਹੁਤ ਵਧੀਆ ਫੈਮਿਲੀ ਦਾ ਰਿਸ਼ਤਾ ਹੈਗਾ ਮੁੰਡੇ ਦਾ। ਬਾਕੀ ਪੰਜਾਬ 'ਚ ਵੀ ਬਹੁਤ ਵਧੀਆ ਘਰ-ਬਾਰ ਬਣਿਆ ਹੋਇਆ। ਕੁੜੀ ਦਾ ਰਿਸ਼ਤਾ ਚਾਹੀਦਾ ਹੈਗਾ। ਕੁੜੀ ਕੈਨੇਡਾ ਦੀ ਪੀਆਰ ਹੋਵੇ, ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਵਧੀਆ ਸੋਹਣੀ ਹੋਵੇ। ਕੁੜੀ ਦੀ ਹਾਈਟ ਪੰਜ ਫੁੱਟ ਪੰਜ ਇੰਚ ਤੋਂ ਉੱਪਰ ਹੋਵੇ। ਇਸ ਪਰਿਵਾਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਲਾਲ ਪੱਟੀ ਉੱਤੇ ਨੰਬਰ ਦਿੱਤਾ ਹੋਇਆ ਹੈਗਾ। ਅਗਲਾ ਰਿਸ਼ਤਾ ਹੈ ਜੀ ਦੋ ਹਜ਼ਾਰ ਅਠਵੰਜਾ ਫਾਈਲ ਨੰਬਰ, ਜ਼ਿਲ੍ਹਾ ਮੋਹਾਲੀ, ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਗੰਡੇ, ਡੇਟ ਆਫ ਬਰਥ ਬਾਈ ਅੱਠ ਉੱਨੀ ਸੌ ਬਾਨਵੇਂ, ਹਾਈਟ ਪੰਜ ਫੁੱਟ ਨੌਂ ਇੰਚ, ਪੜ੍ਹਾਈ ਪਲੱਸ ਟੂ ਪਾਸ। ਇਹ ਮੁੰਡਾ ਇਟਲੀ ਦਾ ਪੀਆਰ ਹੈ। ਜ਼ਮੀਨ ਚਾਰ ਕਿੱਲੇ ਆ। ਲੜਕਾ ਵਿਡੋ ਹੈ, ਨੌਂ ਸਾਲ ਦਾ ਬੱਚਾ ਹੈਗਾ ਜੀ।
ਭੈਣ ਦੋ ਮੈਰਿਡ ਨੇ, ਭਰਾ ਨੋ, ਮਾਤਾ ਤੇ ਪਿਤਾ ਨੇ, ਗੁਰਸਿੱਖ ਪਰਿਵਾਰ ਹੈ। ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ। ਮੁੰਡਾ ਵਿਆਹ ਤੋਂ ਬਾਅਦ ਇਟਲੀ ਆਪਣੇ ਨਾਲ ਹੀ ਰੱਖੇਗਾ। ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਬਾਕੀ ਘਰ ਦਾ ਕੰਮਕਾਰ ਜਾਣਦੀ ਹੋਵੇ। ਫੈਮਿਲੀ ਇੱਜ਼ਤ ਫੈਮਿਲੀ ਦੀ ਲੜਕੀ ਇੱਜ਼ਤ ਮਾਣ ਕਰਨ ਵਾਲੀ ਹੋਵੇ। ਮੁੰਡਾ ਵਧੀਆ ਸਿੱਖ ਸਰਦਾਰ ਹੈ, ਸੋਹਣਾ ਸੁਨੱਖਾ ਗਾ, ਨਸ਼ੇ ਪੱਤੇ ਤੋਂ ਰਹਿਤ ਹੈ। ਬਾਕੀ ਸੂਝਵਾਨ ਤੇ ਸਿਆਣਾ ਜੀ, ਪੜ੍ਹਿਆ ਲਿਖਿਆ। ਲੜਕੀ ਵਿਡੋ ਹੋਵੇ, ਚਾਹੇ divorce ਹੋਇਆ ਹੋਵੇ, ਪਰ ਬੱਚਾ ਨਾ ਕੋਈ ਹੋਵੇ। ਇਹ ਪਰਿਵਾਰ ਲੜਕੀ ਦਾ ਰਿਸ਼ਤਾ ਜੀ ਲੈ ਲੈਣਗੇ। ਅਗਲਾ ਰਿਸ਼ਤਾ ਆਇਆ ਜੀ ਦੋ ਹਜ਼ਾਰ ਉਨਾਹਠ ਫਾਈਲ ਨੰਬਰ, ਲੜਕੀ ਦਾ ਰਿਸ਼ਤਾ ਹੈ ਜੀ, ਜ਼ਿਲ੍ਹਾ ਤਰਨਤਾਰਨ, ਜ਼ਿਲ੍ਹਾ ਤਰਨਤਾਰਨ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਖਹਿਰਾ। ਡੇਟ ਆਫ ਬਰਥ ਅਠਾਰਾਂ ਅਕਤੂਬਰ ਉੱਨੀ ਸੌ ਸਤਾਨਵੇਂ, ਹਾਈਟ ਪੰਜ ਫੁੱਟ ਛੇ inch, study B S C nursing. ਪਰਿਵਾਰ 'ਚ ਮਾਤਾ ਪਿਤਾ ਤੇ ਦੋ sister, one brother, father farmer, mother housewife ਨੇ। Requirement boy must be P R ਹੋਵੇ, ਕੈਨੇਡਾ, ਯੂ ਐਸ ਏ, Australia the belong ਕਰਦਾ ਹੋਵੇ ਜੀ, ਜੱਟ ਸਿੱਖ ਫੈਮਿਲੀ ਤੋਂ, ਹਾਈਟ ਪੰਜ ਫੁੱਟ ਗਿਆਰਾਂ ਇੰਚ ਤੋਂ ਘੱਟ ਨਾ ਹੋਵੇ, ਜ਼ਮੀਨ ਹੋਵੇ, ਨਾਲ ਪੀਆਰ ਜ਼ਰੂਰ ਹੋਵੇ। ਏਰੀਆ ਤਰਨਤਾਰਨ ਜਾਂ ਫਿਰ ਮੋਗਾ, ਅੰਮ੍ਰਿਤਸਰ, ਬਾਕੀ ਨੀਅਰ ਅਬਾਊਟ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਵਧੀਆ ਫੈਮਿਲੀ ਤੋਂ ਹੋਵੇ ਜੀ ਰਿਸ਼ਤਾ। ਜ਼ਮੀਨ ਮੁੰਡੇ ਨੂੰ ਪੰਜ ਕਿੱਲੇ ਤੋਂ ਉੱਪਰ ਆਉਂਦੀ ਹੋਵੇ, ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੋਵੇ। ਦੋ ਹਜ਼ਾਰ ਉਨਾਹਠ ਫਾਈਲ ਨੰਬਰ ਇਹ ਰਿਸ਼ਤਾ ਕਹਿ ਕੇ ਤੁਸੀਂ ਸਾਡੇ ਤੋਂ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ ਜੀ ਦੋ ਹਜ਼ਾਰ ਸੱਠ ਫਾਈਲ ਨੰਬਰ, ਜ਼ਿਲ੍ਹਾ ਪਟਿਆਲਾ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਵਿਰਕ। ਡੇਟ ਆਫ ਬਰਥ ਉੱਨੀ ਸੌ ਚੁਰਾਨਵੇਂ ਦਾ ਬੋਰਨ, ਹਾਈਟ ਪੰਜ ਫੁੱਟ ਸੱਤ ਇੰਚ, ਸਟੱਡੀ ਪਲੱਸ ਟੂ ਪਾਸ ਕਰਕੇ ਤਿੰਨ ਸਾਲ ਦੀ ਪੜ੍ਹਾਈ ਕੀਤੀ ਹੈ ਨਰਸਿੰਗ ਦੀ। ਉਸ ਤੋਂ ਬਾਅਦ ਦੋ ਸਾਲ ਦੀ ਸਟੱਡੀ ਕੈਨੇਡਾ ਜਾ ਕੇ ਹੋਰ ਨਰਸਿੰਗ ਦੀ ਕਰੀ ਸੀ। ਲੜਕੀ ਕੈਨੇਡਾ ਦੀ ਪੀਆਰ ਹੈ, ਟੋਰਾਂਟੋ ਦੇ ਨਾਲ ਨਾਇਗਰਾ ਫਾਲ ਵਿੱਚ ਰਹਿ ਰਹੀ ਹੈ ਕੈਨੇਡਾ। ਲੜਕੀ ਉੱਥੇ ਹੀ ਨਾਲ ਜੌਬ ਕਰਦੀ ਹੈ, ਸੈਲਰੀ ਵਧੀਆ ਲੈ ਰਹੀ ਹੈ ਇਸ ਟਾਈਮ ਜੀ। ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ ਤੇ ਦੋ ਭੈਣਾਂ ਤੇ ਇੱਕ ਭਰਾ ਗਾ। ਬੱਚੇ ਤਿੰਨੋਂ ਹੀ ਇਹਨਾਂ ਦੇ ਅਨਮੈਰਿਡ ਆ। ਫਾਦਰ ਸਾਹਿਬ ਲੜਕੀ ਦੇ ਖੇਤੀਬਾੜੀ ਕਰਦੇ ਨੇ, ਮਾਤਾ ਜੀ ਹਾਊਸ ਵਾਈਫ ਨੇ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਕੈਨੇਡਾ ਦਾ ਪੀਆਰ ਹੋਵੇ, ਕੈਨੇਡਾ 'ਚ ਮੁੰਡਾ ਅੰਟਾਰੀਓ 'ਚ ਹੋਵੇ, ਜ਼ਮੀਨ ਸੱਤ ਕਿੱਲੇ ਤੱਕ ਹੋਵੇ, ਮੁੰਡਾ ਮੋਨਾ ਹੋਵੇ, ਬਹੁਤ ਵਧੀਆ ਗੱਲ ਹੈ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਉੱਚੀ ਲੰਮੀ ਹੈ, ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ ਜੀ। ਵਿਆਹ ਵਧੀਆ ਕਰਨਾ ਇਸ ਪਰਿਵਾਰ ਨੇ। ਇਸ ਪਰਿਵਾਰ ਨਾਲ ਸੰਪਰਕ ਕਰਨ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਇਹਨਾਂ ਦਾ ਨੰਬਰ ਲੈਣ ਲਈ ਜੀ। ਇਹ ਰਿਸ਼ਤੇ ਸਾਡੇ ਦੁਆਰਾ ਵੀ ਕਰਵਾਏ ਜਾਂਦੇ ਆ ਜੀ। ਬਾਕੀ ਰਿਸ਼ਤੇ ਮੈਚ ਕਰਕੇ ਹਰ ਹਰ ਇੱਕ ਪਰਿਵਾਰ ਨੂੰ ਦਿੰਨੇ ਹੈਗੇ। ਲਾਲ ਪੱਟੀ ਤੇ ਪਰਿਵਾਰਾਂ ਦਾ ਨੰਬਰ ਦਿੱਤਾ ਹੋਇਆ ਜੀ। ਇਹ ਰਿਸ਼ਤੇ ਬਹੁਤ ਹੀ ਵਧੀਆ ਪਰਿਵਾਰ ਤੋਂ ਸੀ ਜੀ। ਧੰਨਵਾਦ ਜੀ।